ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੀਸੀ ਰਾਉਤ ਰਾਜਪੂਤ, ਤੁਸੀਂ ਵੇਖਦੇ ਪਏ ਹੋ ਪੰਜਾਬ ਲਾਈਵ, ਲਾਈਵ ਪੰਜਾਬ ਟੀਵੀ। ਅਸੀਂ ਪਹੁੰਚ ਗਏ ਭੋਗਪੁਰ ਸ਼ਹਿਰ ਵੱਲ। ਜਨਾਬ, ਅਸੀਂ ਵੀ ਭੋਗਪੁਰ ਦੇ ਰਹਿਣ ਵਾਲੇ ਹਾਂ। ਇੱਕ ਛੋਟੀ ਸੀ ਮੁੱਦਾ ਹੈ ਔਰ ਬਹੁਤ ਬੁਰਾ ਮੁੱਦਾ ਹੈ। ਪਹਿਲੇ ਇੱਥੇ ਦੋ ਤਿੰਨ ਟ੍ਰੇਨਾਂ ਰੁਕਦੇ ਸੀ ਲੰਬੀ ਰੂਟ ਵਾਲੀ, ਪਰ ਕੁਝ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਲਾਲੂ ਪ੍ਰਸਾਦ ਯਾਦਵ ਸੀਗੇ ਰੇਲ ਮੰਤਰੀ, ਉਸ ਟਾਈਮ ਦੀ ਗੱਲ ਹੈ ਕਿ ਜੀਐਮ ਸਾਹਿਬ ਆਏ, ਇੱਥੇ ਜਾਂਦੇ ਸੀ, ਇਹਨਾਂ ਨੂੰ ਕੋਈ ਮੰਗ ਪੱਤਰ ਦੇਣਾ ਥਾ, ਕੋਈ ਗੱਲਬਾਤ ਹੋਈ ਤੇ ਮੈਨੂੰ ਨਹੀਂ। ਉਹਦੇ ਬਾਅਦ 'ਚ ਜਦੋਂ ਜੀਐਮ ਸਾਹਿਬ ਗਏ ਤੇ ਜੋ ਜਿਹੜੇ ਟ੍ਰੇਨ ਇੱਥੇ ਰੁਕਦੀ ਸੀ ਉਹ ਵੀ ਰੱਦ ਕਰ ਦਿੱਤੀ ਗਈ। ਹੁਣ ਮੁ- ਮੁੱਦਾ ਇਹ ਹੈ ਕਿ ਇੱਥੇ ਕੋਈ ਵੀ ਲੰਬੀ ਰੂਟ ਦੀ ਟ੍ਰੇਨ ਨਹੀਂ ਰੁਕਦੀ। ਤੋਂ ਅਸੀਂ ਗੱਲਬਾਤ ਕਰਾਂਗੇ ਇੱਥੇ ਸਟੇਸ਼ਨ ਮਾਸਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਣਾ ਕਿ ਕਾਰਨ ਕੀ ਹੈ, ਕਿਉਂ ਨਹੀਂ ਰੁਕਦੀ। ਠੀਕ ਹੈ ਜੀ, ਔਰ ਜੇ ਨਹੀਂ ਰੁਕਦੀ ਹੈ ਤੇ ਕਿੱਦਾਂ ਲੋਕਾਂ ਦੀ, ਕਿਉਂਕਿ ਤੀਹ ਪੈਂਤੀ ਹਜ਼ਾਰ ਆਬਾਦੀ ਹੈ ਭੋਗਪੁਰ। ਤਾਂ ਆਓ ਗੱਲਬਾਤ ਕਰਾਂਗੇ। ਹਾਂਜੀ ਹਾਂਜੀ, ਆਓ ਗੱਲਬਾਤ ਕਰਦੇ ਹਾਂ ਇੱਥੇ ਦੇ ਜਿਹੜੇ ਬਾਸਿੰਦੇ। ਬਾਪੂ ਜੀ, ਸਵਾਗਤ ਹੈ ਤੁਹਾਡਾ।
ਹਾਂ
ਕੀ ਕਹਿਣਾ ਚਾਹੋਗੇ? ਪਹਿਲੇ ਟ੍ਰੇਨ ਰੁਕਦੀ ਸੀ, ਦਿੱਲੀ ਵਗੈਰਾ ਆਰਾਮ ਨਾਲ ਚਲੇ ਜਾਣੇ ਸੀ, ਹੁਣ ਇੱਥੇ ਇੱਕ ਵੀ ਨਹੀਂ ਰੁਕਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹੀਦਾ ਵੀ ਇੱਥੇ ਰੁਕਣੀ ਚਾਹੀਦੀ ਆ, ਬੰਦੇ ਬੜੇ ਪਰੇਸ਼ਾਨ ਹੁੰਦੇ ਆ। ਵੇਖੋ ਜੀ, ਹਰ ਇੱਕ ਨੂੰ ਲੋੜ ਆ ਵੀ ਜਾਣਾ ਚਾਹੀਦਾ, ਰੁਕਣੀ ਚਾਹੀਦੀ।
ਜੀ। ਇਹ ਕਿ ਪਹਿ- ਪਹਿ- ਪਹਿਲੇ ਤੋਂ ਰੁਕਦੀ ਸੀ, ਹੁਣ
ਆ ਪਹਿ ਪਹਿਲਾਂ ਰੁਕਦੀ ਸੀ, ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਰੋ- ਰੋਕਦੇ ਨਹੀਂ।
ਯਹੀ ਤੋਂ ਜਦੋਂ ਅਸੀਂ ਪੁੱਛਦੇ ਹਾਂ, ਉਹ ਕਹਿੰਦੇ ਨਹੀਂ, ਅਸੀਂ ਮੀਡੀਆ 'ਚ ਕੋਈ ਗੱਲ ਨਹੀਂ ਕਰਨੀ। ਅਹ ਵੱਡੇ ਸਾਹਿਬ ਜਿਹੜੇ ਜਿਹੜੇ ਤਨਖਾਹ ਲੈਂਦੇ ਨੇ ਲੱਖ ਲੱਖ ਰੁਪਈਆ, ਹਾਂਜੀ, ਉਹ ਕਹਿੰਦੇ ਕਹਿੰਦੇ ਸਾਨੂੰ ਨਹੀਂ ਪਤਾ ਹੈ।
ਅੱਛਾ ਹਾਂ, ਅੱਛਾ,
ਹਾਂਜੀ,
ਉਹਨਾਂ ਨੂੰ ਕਿਉਂ ਨਹੀਂ ਪਤਾ ਤੇ ਜਿਹੜੇ ਇੰਨੀ ਦੁਨੀਆ ਖਰਾਬ ਹੁੰਦੀ ਉਹ ਕਿਉਂ ਹੁੰਦੀ?
ਠੀਕ ਹੈ, ਇਹਨਾਂ ਦਾ ਕਹਿਣ ਦਾ ਭਾਵ ਇਹੀ ਹੈ। ਹੋਰ ਵੀ ਇੱਧਰ ਬੈਠੇ ਅ, ਸੱਜਣ ਮਿੱਤਰ, ਉਹਨਾਂ ਨੂੰ ਪੁੱਛਦੇ। ਸਰ, ਇੱਥੇ ਪਹਿਲੇ ਦੋ ਤਿੰਨ ਟ੍ਰੇਨਾਂ ਲੰਬੀ ਰੂਟ ਦੇ ਅ, ਰੁਕਦੀ ਸੀ, ਕਈ ਸਾਲਾਂ ਤੋਂ ਇੱਥੇ ਬਹੁਤ ਖੱਜਲ ਖਰਾਬੀ ਹੋ ਰਿਹਾ।
ਹਾਂਜੀ।
ਉਹ ਉੱਪਰ ਦੇ ਆਬਾਦੀ ਪੈਂਤੀ ਹਜ਼ਾਰ ਆਬਾਦੀ ਹੈ, ਕੀ ਕਹਿਣਾ ਚਾਹੋਗੇ?
ਭਾਈ, ਪਹਿਲਾਂ ਸਾਰੀਆਂ ਟ੍ਰੇਨਾਂ ਇੱਥੇ ਰੁਕਦੀਆਂ ਸੀ, ਦਿੱਲੀ ਜੰਮੂ ਤੋਂ ਜੰਮੂ ਤੋਂ ਦਿੱਲੀ ਤੱਕ, ਦਿੱਲੀ ਫਿਰ ਜੰਮੂ ਤੋਂ ਦਿੱਲੀ ਜਾਂਦੀ ਸੀ ਟ੍ਰੇਨ, ਫਿਰ ਅਹਿਮਦਾਬਾਦ ਤੋਂ ਇੱਥੇ ਜੰਮੂ ਕਸ਼ਮੀਰ ਜਾਂਦੀ ਸੀਗੀ।
ਥੋੜਾ ਉੱਚੀ ਬੋਲੋ ਸਰ। ਹਾਂਜੀ ਜੀ ਜੀ
ਸਾਨੂੰ ਫਿਰ ਜ਼ਰੂਰਤ ਹੈ, ਇਹ ਪਤਾ ਨਹੀਂ ਗੌਰਮੈਂਟ ਵੱਲੋਂ ਕੀ ਕੀ ਗੱਲ ਹੋਈ ਕਿ ਜਿਹੜੀ ਟ੍ਰੇਨ ਇੱਥੇ ਨਹੀਂ ਰੁਕਦੀ।
ਹਾਂਜੀ
ਸਾਰੇ ਅਸੀਂ ਘੱਟ ਤੋਂ ਘੱਟ ਦੋ ਸੌ ਤੇ ਢਾਈ ਸੌ ਪਿੰਡ ਇੱਥੇ ਪੈਂਦਾ, ਭੋਗਪੁਰ ਨੂੰ ਲੱਗਦਾ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਭਾਈ, ਸਾਡੀ ਤਾਂ ਇਹੀ ਹੈ ਕਿ ਇੱਥੇ ਟ੍ਰੇਨਾਂ ਰੁਕਣੀਆਂ ਚਾਹੀਦੀਆਂ।
ਇੱਥੇ ਦੇ ਜਿਹੜੇ ਅ, ਅ, ਆਪਣੇ ਪੰਜਾਬ ਚ ਪੂਰੇ ਦੇਸ਼ ਦੇ ਰਾਜ ਮੰਤਰੀ ਹੈ, ਰੇਲ ਰਾਜ ਮੰਤਰੀ ਰਵਨੀਤ ਬਿੱਟੂ ਜੀ ਹੈ ਲੁਧਿਆਣੇ ਤੋਂ, ਅ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਠੀਕ ਹੈ। ਉਹਨਾਂ ਨੂੰ ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਭਾਈ, ਇੱਥੇ ਸਾਡੇ ਆਵਾਜ ਜ਼ਿਆਦਾ, ਪਿੰਡ ਜ਼ਿਆਦਾ ਪੈਂਦੇ ਤਾਂ ਬਹੁਤ ਖੱਜਲ ਖਰਾਬੀ ਹੁੰਦੀ ਹੈ ਤੇ ਟ੍ਰੇਨਾਂ ਇੱਥੇ ਰੁਕਣੀਆਂ ਚਾਹੀਦੀਆਂ।
ਜੀ, ਜਿਹਨੂੰ ਮਰਜ਼ੀ ਪੁੱਛ ਲਿਓ, ਬੇਸ਼ੱਕ ਆ ਕੇ ਘਰ ਘਰ ਭੋਗਪੁਰ 'ਚ ਜਾ ਕੇ ਤੁਸੀਂ ਪੁੱਛ ਲਿਓ, ਸਾਰਿਆਂ ਦਾ ਇਹੀ ਕਹਿਣਾ ਹੈ ਕਿ ਖੱਜਲ ਖਰਾਬੀ ਦੇ ਇਲਾਵਾ ਹੋਰ ਕੁਝ ਨਹੀਂ ਮਿਲਦਾ।
ਖੱਜਲ ਖਰਾਬ ਬਹੁਤ
ਔਰ ਜਦੋਂ ਇਹਨਾਂ ਦੇ ਆਫੀਸਰਾਂ ਦੇ ਨਾਲ ਗੱਲ ਕਰੋ, ਸਟੇਸ਼ਨ ਮਾਸਟਰ ਜੀ ਨਾਲ, ਕਹਿੰਦੇ ਬਾਹਰ ਬਾਹਰ ਚੱਲੋ, ਬਾਹਰ ਚੱਲੋ, ਅਸੀਂ ਤਾਂ ਬਾਹਰ ਹੈ। ਪਰ ਤੁਸੀਂ ਸਾਹਿਬ ਲੋਕ ਸਾ- ਇਹ ਜਿਹੜੀ ਭੋਗਪੁਰ ਦੀ ਮੁੱਦਾ ਹੈ, ਤੁਸੀਂ ਆਪਣੇ ਵੱਡੇ ਅਫਸਰ ਕੋਲ ਪਹੁੰਚੋ।
ਇਹ ਅੰਦਰ ਬੈਠੇ, ਇਹ ਅੰਦਰ ਬੈਠੇ, ਇਹਨਾਂ ਨੂੰ ਕੋਈ ਫਿਕਰ ਨਹੀਂ ਵੀ ਕਿੱਦਾਂ ਦੁਨੀਆ ਖਰਾਬ ਹੁੰਦੀ ਹੈ।
ਹਾਂਜੀ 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 ਹਾਂਜੀ।
ਇਹ ਆਂਦੇ ਵੀ ਜੇ ਤੁਸੀਂ ਬਾਹਰ ਚੱਲੋ, ਬਾਹਰ ਚੱਲੋ।
ਨਹੀਂ, ਮੀਡੀਆ ਵਾਲਿਆਂ ਨੂੰ ਕਹਿੰਦੇ ਬਾਹਰ ਚੱਲੋ।
ਉਹ ਤੇ ਤੁਹਾਨੂੰ ਕਹਿੰਦੇ ਬਾਹਰ ਚਲੋ।
ਹਾਂ ਹਾਂਜੀ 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 ਹਾਂਜੀ।
ਇਹ
ਇਹ ਪੀਸੀ ਰਾਉਤ ਰਾਜਪੂਤ ਭੋਗ। ਤਾਂ ਹੁਣ ਅਸੀਂ ਗੱਲ ਕਰਾਂਗੇ ਇਸ ਬਾਰੇ ਚ ਸਟੇਸ਼ਨ ਮਾਸਟਰ ਸਾਹਿਬ ਨਾਲ।
ਅਰੇ ਯਾਰ, ਉੱਥੇ ਜਾਂਦੀ।
ਤੇ ਆਓ ਜੀ, ਤੁਹਾਡੇ ਨਾਲ ਕਰਦੇ ਗੱਲ। ਮੈਂ ਕਰਨਾ ਸਰ, ਬਹੁਤ ਬਹੁਤ ਧੰਨਵਾਦ sir, thank you. Live Punjab ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜ਼ਰਾ ਖੜੇ ਹੋ ਜਾਈਏ ਸਰ,
बताइए बताइए आप।
ਥੋੜਾ ਉੱਚਾ ਹੋ ਜਾਣਾ, ਹਾਈਟ ਅੱਛਾ ਆ ਜਾਊਗਾ ਕਮਰੇ ਕੈਮਰੇ 'ਚ।
ये तो थोड़ा बाद में करेंगे, अभी नहीं, ड्यूटी ड्यूटी टाइम के बाद में।
ਹਾਂਜੀ, अभी तो ਕੋਈ ਡਿਊਟੀ ਨਹੀਂ ਤਾਂ ਸਿਰਫ ਇੱਥੇ ਟ੍ਰੇਨ ਨਹੀਂ ਰੁਕਦੀ ਸਰ। ਤੁਸੀਂ ਅ, ਪਹੁੰਚੋ, ਕੋਈ ਵੀ ਟ੍ਰੇਨ, ਪਹਿਲੇ ਤਿੰਨ ਚਾਰ ਟ੍ਰੇਨ ਰੁਕਦੀ ਸੀ।
ट्रेन नहीं रुकती, हम मान रहे हैं।
ਚਾਲੀ ਹਜ਼ਾਰ ਆਬਾਦੀ ਹੈ ਸਰ ਭੋਗਪੁਰ 'ਚ।
अब बाद में बात करेंगे।
ਇਹ ਦੇਖੀਏ, ਅ, ਅ, ਕੋਈ ਵੀ ਬਿਆਨ ਦੇਣੇ ਨੂੰ ਇਹ ਬਿਲਕੁਲ ਅ, ਮਨਾ ਕਰ ਦਿੱਤੇ ਸਿੱਧੇ ਤੌਰ ਤੇ।
अरे आप।
ਮੀਡੀਆ ਨੂੰ ਕਹਿ ਰਹੇ ਬਾਹਰ ਚਲੇ ਜਾਓ, ਤੇ ਅਸੀਂ ਜਾ ਰਹੇ ਬਾਹਰ। ਤੇ ਇਹਦੀ ਜਵਾਬ ਜਿਹੜੀ ਹੈ ਅਸੀਂ ਲਵਾਂਗੇ ਇੱਥੇ ਦੇ ਜਿਹੜੇ ਰਾਜਨੀਤਿਕ ਅਧਿਕਾਰੀ ਹੈ, ਬੀਜੇਪੀ ਦੀ ਸਰਕਾਰ ਹੈ ਅ, ਔਰ ਇੱਥੇ ਦੇ ਜਿਹੜੇ ਹਲਕਾ ਇੰਚਾਰਜ ਹੈ, उनसे बात करेंगे ਔਰ ਜੋ ਜਲੰਧਰ ਦੇ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਇਹ ਸਿੱਧਾ ਇਹ ਵੀਡੀਓ ਅਸੀਂ ਰੇਲ ਮੰਤਰਾਲੇ ਭੇਜਣਾ ਹੈ ਤੇ ਤਾਂ ਕਿ ਇਹ ਜਿਹੜਾ ਭੋਗਪੁਰ ਦਾ ਮੁੱਦਾ ਹੈ, ਇਹ ਭੋਗਪੁਰ ਲੋਕਾਂ ਨੂੰ ਇਹ ਸਹੂਲਤ ਦਿੱਤੀ ਜਾਏ, ਤਾਂ ਕਿ ਇਹ ਮੁੱਦਾ ਸੁਲਝ ਸ- ਅਹ, ਉਹ ਸੁਲਝ ਸਕੇ, ਨਾ ਕਿ ਉਲਝੇ। ਪੀਸੀ ਰਾਉਤ ਰਾਜਪੂਤ, ਲਾਈਵ Punjab ਨਿਊਜ਼, ਭੋਗਪੁਰ। ਸੀਤਲ ਭਾਈ ਜੀ, ਇੱਕ ਭੋਗਪੁਰ 'ਚ ਬਹੁਤ ਬੜਾ ਮੁੱਦਾ ਹੈ, ਇੱਥੇ ਰੇਲਵੇ ਸਟੇਸ਼ਨ ਹੈ ਤੇ ਪਹਿਲੇ ਦੋ ਤਿੰਨ ਲੰਬੀ ਰੂਟ ਦੀ ਟ੍ਰੇਨ ਰੁਕਦੀ ਸੀ, ਹੁਣ ਬਿਲਕੁਲ ਬੰਦ ਹੋ ਗਏ ਰੁਕਣਾ ਤੇ ਇੱਥੇ ਇੱਕ ਟਿਕਟ ਕਾਊਂਟਰ ਨਹੀਂ ਹੈ।
ਹੂੰ
ਤੇ ਇਹ ਥੋੜਾ ਜਿਹੜੇ ਅ, ਰੇਲ ਰਾਜ ਮੰਤਰੀ ਹੈ ਸਾਡੇ ਅ, ਰਵਨੀਤ ਬਿੱਟੂ ਸਾਹਿਬ, ਤੇ ਇਹ ਮੁੱਦਾ ਤੁਸੀਂ ਅ, ਕਿੱਦਾਂ ਦੇਖੋਗੇ ਔਰ ਕਿਤਨੇ ਦੇਰ ਚ, ਕਿਉਂਕਿ ਤੁਹਾਡਾ ਸਰਕਾਰ ਇਹ ਪਹਿਲੇ ਅ, ਜੰਮੂ ਤਵੀ, ਸਵਰਾਜ ਐਕਸਪ੍ਰੈਸ, ਦੋ ਚਾਰ ਪ- ਪੰਜ ਰੁਕਦੀ ਸੀ।
ਕਿਹੜੀ ਟ੍ਰੇਨ ਰੁਕਦੀ ਸੀ ਤੁਹਾਡੇ ਮਤਲਬ? ਮੈਂ ਆਪਣੇ ਜਿੰਨੇ ਵੀ ਭੋਗਪੁਰ ਦੇ ਮੇਰੇ ਦੋਸਤ ਇੱਥੇ ਬੈਠੇ ਆ, ਸਾਡੀ ਪਾਰਟੀ ਦੇ ਜਨਰਲ ਸੈਕਟਰੀ ਬੈਠੇ ਆ ਗੋਲਡੀ ਜੀ, ਸਾਡੇ ਅਰਿੰਦਰ ਡੱਲੀ ਜੀ ਆ। ਅਰੁਣ ਜੀ ਨੂੰ ਨੌਲੇਜ ਹੈ ਕਿਉਂਕਿ ਪੁਰਾਣੇ ਇੱਥੇ ਦੇ ਅਰੁਣ ਜੀ ਕਾਫੀ ਦੇਰ ਸੇਵਾ ਨਿਭਾ ਚੁੱਕੇ ਆ, ਸਾਡੇ ਮੰਡਲ ਦੇ ਪ੍ਰਧਾਨ ਇੱਥੇ ਦੇ ਭੋਗਪੁਰ ਦੇ ਆ ਪੂਰਬ।
ਜੀ
ਮੈਂ ਇਹਨਾਂ ਨੂੰ ਕਹਾਂਗਾ ਕਿ ਡੈਲੀਗੇਸ਼ਨ ਤੁਹਾਨੂੰ ਮੈਂ ਟਾਈਮ ਲੈ ਦੇਣਾ। ਬਿੱਟੂ ਜੀ ਕੋਈ ਬਿੱਟੂ ਜੀ ਚੰਡੀਗੜ੍ਹ ਆ।
ਜੀ
ਤੁਸੀਂ ਤੁਸੀਂ ਵੀ ਬੜੇ ਅੱਛੇ ਹੋ, ਤੁਸੀਂ ਬੜੇ ਅੱਛੇ ਪੱਤਰਕਾਰ ਹੋ। ਜੇ ਇਹਦਾ ਵੀ ਤੁਹਾਨੂੰ ਲੱਗਦਾ ਹੈ, ਤੁਸੀਂ ਗੋਲਡੀ ਨੂੰ ਦੱਸੋ ਸੀ ਇਹਨਾਂ ਦੇ ਲੈਟਰ ਪੈਡ ਦੇ ਉੱਤੇ ਬੜੀ ਜਲਦੀ ਜਿਹੜੀ ਟ੍ਰੇਨ ਦੀ ਤੁਸੀਂ ਮੰਗ ਕਰੋਗੇ ਉਹਦਾ ਜਸਟ ਆਫਿਸ ਅਸੀਂ ਕਰਾ ਕੇ ਦੇਵਾਂਗੇ।
ਹਾਂਜੀ
ਉਸ ਤੋਂ ਇਲਾਵਾ ਜੇ ਤੁਸੀਂ ਕਹਿੰਦੇ ਹੋ ਟਿਕਟ ਕਾਊਂਟਰ ਚਾਹੀਦਾ, ਕਿਉਂਕਿ ਅੱਜ ਭਾਰਤ ਦੇ ਵਿੱਚ ਕੋਈ ਐਸਾ ਸਟੇਸ਼ਨ ਨਹੀਂ ਹੈ ਜਿਹੜਾ ਅਪਗ੍ਰੇਡ ਨਹੀਂ ਹੋ ਰਿਹਾ, ਸੁੰਦਰ ਹੀ ਬਣ ਰਿਹਾ।
ਹਾਂਜੀ, ਬਿਲਕੁਲ ਬਹੁਤ ਸੁੰਦਰ ਬਣ।
ਵੰਦੇ ਭਾਰਤ ਟ੍ਰੇਨਾਂ ਜਿੱਥੇ ਦੁਨੀਆ ਕਹਿੰਦੀ ਨਹੀਂ ਚੱਲ ਸਕਦੀਆਂ, ਅੱਜ ਜਾ ਕੇ ਜੰਮੂ ਕਸ਼ਮੀਰ 'ਚ ਦੇਖੋ, ਲੋਕ ਕਹਿੰਦੇ ਸੀ ਉੱਥੇ ਟ੍ਰੇਨ ਨਹੀਂ ਪਹੁੰਚ ਸਕਦੀ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੁਪਨਾ ਪੂਰਾ ਹੋ ਰਿਹਾ, ਜਿਹੜਾ ਭਾਰਤ ਨਵਾਂ ਭਾਰਤ ਬਣ ਰਿਹਾ, ਤੇ ਉਹਦੇ ਵਿੱਚ ਭੋਗਪੁਰ ਕਿਉਂ ਅਧੂਰਾ ਰਹੇਗਾ?
ਜੀ।
ਭੋਗਪੁਰ ਦੇ ਲੋਕਾਂ ਨੂੰ ਮੈਂ ਇਸ ਗੱਲ ਦਾ ਜ਼ਰੂਰ
ਨਹੀਂ, ਪਹਿਲੇ ਸਰ ਚੱਲਦਾ ਸੀ, ਟ੍ਰੇਨ ਚੱਲਦਾ ਸੀ ਜਦੋਂ ਲਾਲੂ ਪ੍ਰਸਾਦ ਯਾਦਵ ਸੀ ਕੇ ਅ, ਰੇਲ ਮੰਤਰੀ, ਕੋਈ ਜੀਐਮ ਸਾਹਿਬ ਆਏ ਥੇ, ਉਹਨਾਂ ਨੂੰ ਰੋਕਾ ਗਿਆ।
ਮੇਰੀ ਮੇਰੀ ਪੂਰੀ ਕੋਸ਼ਿਸ਼ ਹੈ ਕਿ ਜਦੋਂ ਅਗਲੀ ਪ੍ਰੈਸ ਕਾਨਫਰੰਸ ਆਵਾਂਗਾ ਤਾਂ ਟ੍ਰੇਨ ਜ਼ਰੂਰ ਰੁਕੀ ਹੋਏਗੀ।
ਫਿਰ ਘਟ।
ਤੁਹਾਡਾ ਨਾਲ ਮੇਰਾ ਵਾਅਦਾ ਹੈ।
ਧੰਨਵਾਦ।
ਧੰਨਵਾਦ।